ਸਾਹਿਬ ਭਾਈ ਤਾਰੂ ਸਿੰਘ ਸਾਹਿਬ ਜੀ ਦਾ ਅੱਜ ਸ਼ਹੀਦੀ ਦਿਨ ਹੈ। ਅੱਜ ਦੇ ਦਿਨ ਸਿੱਖੀ ਸਿਦਕ ਕੇਸਾਂ ਸਵਾਸਾਂ ਦੇ ਨਾਲ ਨਿਭਾਉਂਦਿਆਂ ਹੋਇਆਂ ਜ਼ਕਰੀਏ ਦੀ ਕੈਦ ਵਿੱਚ ਲਾਹੌਰ ਦੇ ਨਖਾਸ ਚੌਂਕ ਵਿੱਚ ਭਾਈ ਸਾਹਿਬ ਜੀ ਨੇ ਸ਼ਹਾਦਤ ਦਿੱਤੀ। ਮਹਾਰਾਜ ਜੀ ਦੇ ਬਹੁਤ ਅਨੰਨ ਸਿੱਖ ਭਾਈ ਤਾਰੂ ਸਿੰਘ ਸਾਹਿਬ ਬਚਪਨ ਵਿੱਚ ਮਾਤਾ ਪਿਤਾ ਤੋਂ ਸਿੱਖੀ ਦੀ ਗੁੜ੍ਹਤੀ ਮਿਲੀ। ਭਾਈ ਸਾਹਿਬ ਦੇ ਪਿਤਾ ਜੀ ਵੀ ਯੁੱਧ ਦੇ ਅੰਦਰ ਵੀਰ ਗਤੀ ਨੂੰ ਪ੍ਰਾਪਤ ਹੋਏ। ਮਾਤਾ ਨੇ ਗੁਰਬਾਣੀ ਦੀ ਸੁੱਧ ਸੰਥਿਆ ਕਰਵਾਈ। ਭਾਈ ਤਾਰੂ ਸਿੰਘ ਸਾਹਿਬ ਜੀ ਦੀ ਛੋਟੀ ਭੈਣ, ਜਿਸ ਦਾ ਨਾਮ ਤਾਰੋ ਕਰਕੇ ਇਤਿਹਾਸ ਵਿੱਚ ਆਇਆ ਹੈ, ਮਾਤਾ ਨੇ ਦੋਹਾਂ ਨੂੰ ਹੀ ਸਿੱਖੀ ਦੇ ਵਿੱਚ ਪਰਪੱਕ ਕੀਤਾ। ਭਾਈ ਤਾਰੂ ਸਿੰਘ ਸਾਹਿਬ ਕਿਰਤੀ ਸਿੱਖ ਹੋਏ ਹੈ। ਦਸਾਂ ਨੌਹਾਂ ਦੀ ਕਿਰਤ ਕਰਨੀ ਤੇ ਲੋੜਵੰਦਾਂ ਦੀ ਸੇਵਾ ਕਰਨੀ, ਸਿੰਘਾਂ ਨੂੰ ਜੰਗਲ ਵਿੱਚ ਪ੍ਰਸ਼ਾਦ ਛਕਾਉਣਾ, ਜੋ ਹਰ ਭਗਤ ਨਿਰੰਜਣੀਆਂ ਸੀਗਾ ਨਾ ਜੰਡਿਆਲੇ ਵਾਲਾ, ਇਹਨੇ ਭਾਈ ਤਾਰੂ ਸਿੰਘ ਸਾਹਿਬ ਦੀ ਮੁਖਬਰੀ ਕੀਤੀ ਸੀ। ਭਾਈ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਇਲਜ਼ਾਮ ਲਾਇਆ ਗਿਆ ਕਿ ਤੂੰ ਚੋਰਾਂ, ਡਾਕੂਆਂ ਤੇ ਠੱਗਾਂ ਦੀ ਮਦਦ ਕਰਦਾ ਹੈ। ਭਾਈ ਸਾਹਿਬ ਜੀ ਨੇ ਕਿਹਾ, ਮੈਂ ਕਿਸੇ ਚੋਰ ਜਾਂ ਡਾਕੂ ਠੱਗ ਦੀ ਮਦਦ ਨਹੀਂ ਕਰਦਾ, ਮੈਂ ਤਾਂ ਲੋੜਵੰਦਾਂ ਦੀ ਮਦਦ ਕਰਦਾ ਤੇ ਗੁਰੂ ਕੇ ਖਾਲਸੇ ਨੂੰ ਪ੍ਰਸ਼ਾਦਾ ਛਕਾਉਣਾ ਮੇਰਾ ਪਰਮ ਧਰਮ ਹੈ। ਇਹ ਮੈਨੂੰ ਸਤਿਗੁਰੂ ਨੇ ਸਿੱਖਿਆ ਦਿੱਤੀ ਹੈ। ਭਾਈ ਸਾਹਿਬ ਜੀ ਨੂੰ ਦੀਨ ਇਸਲਾਮ ਕਬੂਲ ਕਰਨ ਵਾਸਤੇ ਕਿਹਾ ਗਿਆ। ਭਾਈ ਤਾਰੂ ਸਿੰਘ ਸਾਹਿਬ ਜੀ ਨੇ ਆਖਿਆ, ਐ ਜ਼ਕਰੀਆ ਖਾਨ, ਕੀ ਇਸਲਾਮ ਨੂੰ ਧਾਰਨ ਕਰਕੇ ਕਿ ਫਿਰ ਮੌਤ ਨਹੀਂ ਆਉਂਦੀ? ਜੇ ਮੌਤ ਸਦਾ ਹੀ ਸਿਰ ਦੇ ਉੱਤੇ ਇੱਕ ਜਿਹੀ ਹੈ, ਫਿਰ ਆਪਣਾ ਧਰਮ ਛੱਡ ਕੇ ਕਿਉਂ ਕੋਈ ਅਧੋਗਤੀ ਨੂੰ ਜਾ ਕਰਕੇ ਪ੍ਰਾਪਤ ਹੋਵੇ? ਜੇ ਤਾਂ ਮੁਸਲਮਾਨ ਅਮਰ ਤੇ ਅਟਲ ਰਹਿੰਦੇ ਐ ਤਾਂ ਦੱਸ, ਮਰਨਾ ਸਭ ਦੇ ਸਿਰ ਦੇ ਉੱਤੇ ਹੈ। ਸਿਆਣਾ ਪੁਰਖ ਆਪਣੇ ਧਰਮ ਨੂੰ ਛੱਡ ਕਰਕੇ ਕਦੇ ਮਰਨਾ ਪਸੰਦ ਨਹੀਂ ਕਰਦਾ। ਧਰਮ ਦੇ ਵਿੱਚ ਰਹਿ ਕਰਕੇ ਹੀ ਮੌਤ ਆਵੇ, ਸਿਆਣਾ ਪੁਰਖ ਇਸੇ ਗੱਲ ਨੂੰ ਪ੍ਰੇਮ ਕਰਦਾ ਹੈ।
ਭਾਈ ਤਾਰੂ ਸਿੰਘ ਸਾਹਿਬ ਜੀ ਨੂੰ ਜ਼ਕਰੀਆ ਖਾਨ ਨੇ ਫਿਰ ਇਹ ਫਤਵਾ ਦਿੱਤਾ ਸੀ ਕਿ ਇਸ ਦੀ ਖੋਪੜੀ ਜਿਹੜੀ ਹੈ ਉਹ ਸਿਰ ਦੇ ਉੱਤੋਂ ਲਾਹ ਦਿੱਤੀ ਜਾਵੇ। ਗਿਆਨੀ ਗਿਆਨ ਸਿੰਘ ਜੀ ਨੇ ਪੰਥ ਪ੍ਰਕਾਸ਼ ਵਿੱਚ ਜ਼ਿਕਰ ਕੀਤਾ ਹੈ ਕਿ ਭਾਈ ਤਾਰੂ ਸਿੰਘ ਸਾਹਿਬ ਜੀ ਦੇ ਕੇਸ ਕੱਟਣ ਦਾ ਹੁਕਮ ਦਿੱਤਾ ਗਿਆ ਸੀ। ਭਾਈ ਤਾਰੂ ਸਿੰਘ ਸਾਹਿਬ ਜੀ ਦੇ ਜਦੋਂ ਨਾਈ ਕੇਸ ਕੱਟਣ ਲਈ ਉਸਤਰੇ ਤੇ ਕੈਂਚੀਆਂ ਲੈ ਕਰਕੇ ਆਏ, ਭਾਈ ਸਾਹਿਬ ਨੇ ਲਿਖਿਆ ਕਿ ਭਾਈ ਤਾਰੂ ਸਿੰਘ ਸਾਹਿਬ ਜੀ ਦੇ ਕੇਸ ਤਾਰਾਂ ਵਰਗੇ ਸਖਤ ਹੋ ਗਏ ਸੀ, ਕੈਂਚੀਆਂ ਤੇ ਉਸਤਰਿਆਂ ਤੋਂ ਨਹੀਂ ਸੀ ਕੱਟੇ ਜਾਂਦੇ, ਕਿਉਂਕਿ ਪੂਰੇ ਗੁਰੂ ਜੀ ਦੇ ਪੂਰੇ ਖਾਲਸੇ ਦੀ ਕੀਤੀ ਅਰਦਾਸ ਕਦੇ ਬਿਰਥਾ ਨਹੀਂ ਜਾਂਦੀ। ਭਾਈ ਤਾਰੂ ਸਿੰਘ ਸਾਹਿਬ ਜੀ ਭਾਵੇਂ ਕਈ ਇਤਿਹਾਸ ਦੇ ਇਸ ਵਾਕਿਆ ਨੂੰ ਦੱਸਣ ਤੋਂ ਸੰਕੋਚ ਕਰਦੇ ਆ ਕਿ ਉਹਨਾਂ ਨਾਈਆਂ ਨੂੰ ਭਾਈ ਸਾਹਿਬ ਤੋਂ ਡਰ ਆਉਂਦਾ ਸੀ ਕਿ ਲਾਗੇ ਨਹੀਂ ਸੀ ਜਾ ਸਕੇ। ਲਾਗੇ ਤਾਂ ਜਾ ਹੀ ਸਕਦੇ ਸੀਗੇ, ਜ਼ੋਰ ਵੀ ਪੂਰਾ ਲਾ ਲਿਆ। ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਕਿ ਕਿਸੇ ਕੈਂਚੀ ਤੋਂ, ਕਿਸੇ ਉਸਤਰੇ ਤੋਂ ਭਾਈ ਸਾਹਿਬ ਦਾ ਇੱਕ ਰੋਮ ਵੀ ਨਹੀਂ ਹਿੱਲਿਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਸਿੱਖੀ ਜਿਨ੍ਹਾਂ ਨੇ ਤਨ ਮਨ ਤੋਂ ਪ੍ਰੀਤ ਨਾਲ ਕਮਾਈ ਹੈ, ਉਹਨਾਂ ਨੇ ਇਹ ਅਚਰਜ ਕਰਿਸ਼ਮੇ ਸੰਸਾਰ ਅੰਦਰ ਕਰਕੇ ਵਿਖਾਏ ਹੈ। ਇਹ ਸਾਧ ਸੰਗਤ ਜੀ ਸਤਿਗੁਰੂ ਜੀ ਦੀ ਸਿੱਖੀ ਦਾ ਪਿਆਰ ਹੈ ਕੇਸਾਂ ਦੇ ਨਾਲ। ਕਿਹੋ ਜਿਹੀ ਪ੍ਰੀਤ ਭਾਈ ਤਾਰੂ ਸਿੰਘ ਸਾਹਿਬ ਨਿਭਾਈ ਹੈ। ਫਿਰ ਜ਼ਕਰੀਆ ਖਾਨ ਨੇ ਜਦੋਂ ਨਾਈਆਂ ਤੋਂ, ਮੋਚੀਆਂ ਤੋਂ ਵੀ ਕੇਸ ਨਾ ਹਿੱਲੇ ਤੇ ਕਿਹਾ ਕਿ ਖੋਪਰਾ ਲਾਹ ਦਿਓ। ਭਰਵੱਟਿਆਂ ਤੋਂ ਉੱਪਰੋਂ ਰੱਖ ਕੇ ਭਾਈ ਤਾ ਭਾਈ ਸਾਹਿਬ ਜੀ ਦਾ ਜਦੋਂ ਖੋਪਰਾ ਲਾਹਿਆ ਜਾਣ ਲੱਗਿਆ, ਉਦੋਂ ਭਾਈ ਸਾਹਿਬ ਜੀ ਨੇ ਬਚਨ ਕਹੇ ਸੀ, ਜ਼ਕਰੀਆ ਖਾਨ, ਸਾਡੇ ਸਰੀਰ ਦਾ ਜਿਹੜਾ ਵੀ ਅੰਗ ਲਾਹੁਣਾ ਲਾਹ ਲੈ, ਪਰ ਸਾਡਾ ਬਚਨ ਚੇਤੇ ਰੱਖੀਂ, ਜਿੰਨਾ ਚਿਰ ਤੈਨੂੰ ਨਰਕਾਂ 'ਚ ਨਹੀਂ ਪਾਵਾਂਗੇ ਸਰੀਰ ਨਹੀਂ ਛੱਡਾਂਗੇ। ਐਡਾ ਬਚਨ ਇਹ ਕੋਈ ਬ੍ਰਹਮ ਗਿਆਨੀ ਕਰ ਸਕਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਜਿਨ੍ਹਾਂ ਦੇ ਅੰਦਰ ਵਰਤਦੀ ਹੈ, ਕੋਈ ਇਹੋ ਜਿਹਾ ਖਾਲਸਾ ਹੀ ਕਰ ਸਕਦਾ ਹੈ। ਭਾਈ ਤਾਰੂ ਸਿੰਘ ਸਾਹਿਬ ਜੀ ਨੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦਿਆਂ ਇੱਕ ਰਸ ਆਪਣਾ ਖੋਪਰਾ ਲੁਹਾ ਲਿਆ ਸੀ ਤੇ ਹਾਏ ਨਹੀਂ ਕੀਤੀ। ਜਦੋਂ ਭਾਈ ਸਾਹਿਬ ਦਾ ਖੋਪਰਾ ਲੱਥ ਗਿਆ, ਸਾਧ ਸੰਗਤ ਜੀ, ਬਾਈ ਦਿਨ ਲੱਥੇ ਖੋਪਰੇ ਤੋਂ ਭਾਈ ਸਾਹਿਬ ਜਿਉਂਦੇ ਰਹੇ ਆ। ਭਾਈ ਸਾਹਿਬ ਦੀ ਖੋਪੜੀ ਵਿੱਚ ਤੂੜੀ ਭਰ ਕੇ ਉਹਨੂੰ ਲਾਹੌਰ ਦੇ ਨਖਾਸ ਚੌਂਕ ਵਿੱਚ ਟੰਗਵਾ ਦਿੱਤੀ ਗਈ। ਉਹ ਖੋਪੜੀ ਸਿੱਖਾਂ ਨੂੰ ਭੈ ਦੇਣ ਵਾਸਤੇ ਕਿ ਜਿਹੜਾ ਦੀਨ ਇਸਲਾਮ ਨੂੰ ਕਬੂਲ ਨਹੀਂ ਕਰਦਾ ਉਹਦੀ ਇਹ ਹਾਲਤ ਹੋਏਗੀ। ਜਿਸ ਵਕਤ ਭਾਈ ਤਾਰੂ ਸਿੰਘ ਸਾਹਿਬ ਜੀ ਨੂੰ ਇਹੋ ਜਿਹੀ ਜ਼ਖਮੀ ਹਾਲਤ ਦੇ ਵਿੱਚ ਲਾਹੌਰ ਦੇ ਸਿੱਖਾਂ ਨੇ ਫਿਰ ਉਠਾਇਆ, ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਕਿ ਭਾਈ ਸਾਹਿਬ ਨੂੰ ਖਾਈ ਵਿੱਚ ਸਿੱਟ ਦਿੱਤਾ ਸੀਗਾ। ਲਾਹੌਰ ਦੇ ਸਿੱਖਾਂ ਨੇ ਉੱਥੋਂ ਉਠਾ ਲਿਆ ਭਾਈ ਸਾਹਿਬ ਨੂੰ ਤੇ ਧਰਮਸ਼ਾਲਾ ਵਿੱਚ ਲੈ ਆਏ ਤੇ ਕੁਝ ਦਵਾ ਦਾਰੂ ਕੀਤਾ। ਭਾਈ ਸਾਹਿਬ ਜੀ ਨੇ ਮਨ੍ਹੇ ਕਰ ਦਿੱਤਾ, ਸਮਾਧੀ ਵਿੱਚ ਰਹੇ, ਕਿਉਂਕਿ ਜਦੋਂ ਦਿਮਾਗ ਦੀ ਨਾੜੀ ਫਟ ਜੇ ਤਾਂ ਕਹਿੰਦੇ ਮਨੁੱਖ ਜਿਉਂਦਾ ਨਹੀਂ ਰਹਿ ਸਕਦਾ। ਤੇ ਭਾਈ ਸਾਹਿਬ ਦਾ ਤੇ ਭਰਵੱਟਿਆਂ ਤੋਂ ਉੱਪਰ ਰੱਖ ਕੇ ਖੋਪੜਾ ਲੱਥ ਗਿਆ ਹੈ, ਚੌਂਕੜੇ ਵਿੱਚ ਬੈਠੇ ਹੈ। ਤੇ ਸਮੇਂ ਜਦੋਂ ਭਾਈ ਤਾਰੂ ਸਿੰਘ ਸਾਹਿਬ ਇਹ ਬਚਨ ਕਹੇ ਸੀ, ਜਦੋਂ ਉਸਨੇ ਜ਼ਕਰੀਆ ਖਾਨ ਨੇ ਗੁੱਸੇ ਵਿੱਚ ਭਾਈ ਸਾਹਿਬ ਨੂੰ ਕਿਹਾ, ਤੇਰੇ ਸਿਰ ਵਿੱਚ ਜੁੱਤੀਆਂ ਵੱਜਣਗੀਆਂ, ਜੁੱਤੀਆਂ ਨਾਲ ਤੇਰੇ ਸਿਰ ਦੇ ਕੇਸ ਉਖੇੜ ਦਿਆਂਗਾ। ਤੇ ਭਾਈ ਸਾਹਿਬ ਜੀ ਨੇ ਕਿਹਾ, ਪੂਰੇ ਗੁਰੂ ਦੇ ਪੂਰੇ ਸਿੱਖ ਦਾ ਬਚਨ ਸੱਤ ਹੁੰਦਾ, ਦੁਨੀਆ ਵੇਖੇਗੀ, ਜੁੱਤੀਆਂ ਤੇਰੇ ਸਿਰ ਵਿੱਚ ਵੱਜਣਗੀਆਂ। ਜਦੋਂ ਭਾਈ ਸਾਹਿਬ ਦਾ ਖੋਪਰਾ ਲੱਥਿਆ, ਫਿਰ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪਿਆ। ਇਹੋ ਜਿਹਾ ਬੰਨ੍ਹ ਪੈ ਗਿਆ ਜਿਹਦੇ ਨਾਲ ਇੰਨੀ ਤਕਲੀਫ ਹੋਈ, ਨਾ ਕੋਈ ਹਕੀਮ ਦੀ ਦਵਾਈ ਕੰਮ ਕਰਦੀ ਹੈ, ਨਾ ਕੋਈ ਮੁਸਲਮਾਨਾਂ ਦੇ ਉਹ ਫਕੀਰਾਂ ਦੇ ਪੜ੍ਹੇ ਹੋਏ ਫਾਂਡੇ ਹੀ ਕੰਮ ਕਰਦੇ ਆ, ਕੋਈ ਮੰਤਰ ਜੰਤਰ ਕੋਈ ਅਸਰ ਨਹੀਂ ਕਰ ਰਿਹਾ। ਤੇ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਕਿ ਨੀਲੇ ਬਾਣੇ ਵਾਲੇ ਇਹ ਕੇਵਲ ਜ਼ਕਰੀਆ ਖਾਨ ਨੂੰ ਹੀ ਦਿਸਦੇ ਆ, ਜਿਹੜੇ ਉਹਦੇ ਉੱਤੇ ਬਹੁਤ ਜ਼ਿਆਦੀ ਮਾਰ ਕਰ ਰਹੇ ਆ, ਡਾਡਾਂ ਹੀ ਮਾਰੀ ਜਾਂਦਾ ਹੈ, ਮੰਜੇ ਤੇ ਪਿਆ ਹੀ ਕੁਰਲਾਈ ਜਾਂਦਾ ਹੈ। ਫਿਰ ਦੱਸਿਆ ਇਸ ਨੂੰ ਕਿ ਤੂੰ ਗੁਰੂ ਕੇ ਸਿੱਖ ਦੀ ਨਿਰਾਦਰੀ ਕੀਤੀ ਹੈ। ਭਾਈ ਸੁਬੇਗ ਸਿੰਘ ਸਾਹਿਬ ਜੀ ਨੂੰ ਤੇ ਸਮੇਂ ਭੇਜਿਆ ਗਿਆ।
ਤੇ ਭਾਈ ਤਾਰੂ ਸਿੰਘ ਸਾਹਿਬ ਨੇ ਕਿਹਾ ਬਈ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ। ਫਿਰ ਖਾਲਸਾ ਜੀ ਪਾਸ ਆ ਕਰਕੇ ਦਲ ਖਾਲਸੇ ਕੋਲ ਬੇਨਤੀ ਕੀਤੀ। ਫਿਰ ਸਿੰਘਾਂ ਨੇ ਕਿਹਾ ਕਿ ਭਾਈ ਤਾਰੂ ਸਿੰਘ ਸਾਹਿਬ ਦਾ ਚੱਲਿਆ ਬਚਨ ਨਹੀਂ ਵਾਪਸ ਹੋ ਸਕਦਾ, ਹੁਣ ਨਹੀਂ ਜ਼ਕਰੀਆ ਖਾਨ ਦਾ ਬਚਾਅ ਹੋਣਾ। ਪਰ ਗੱਲ ਇਹ ਹੈ ਵੀ ਜੇ ਭਾਈ ਤਾਰੂ ਸਿੰਘ ਸਾਹਿਬ ਦੀ ਜੁੱਤੀ ਉਹਦੇ ਸਿਰ 'ਚ ਵੱਜੇ ਤੇ ਮੌਤ ਸੁਖਾਲੀ ਹੋ ਜਾਊਗੀ। ਇਹ ਦੱਸਿਆ ਜਦੋਂ ਫਿਰ ਭਾਈ ਤਾਰੂ ਸਿੰਘ ਸਾਹਿਬ ਜੀ ਦਾ ਜੋੜਾ ਲੈ ਕਰਕੇ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਨੇ ਸ਼ੁਰੂ ਕੀਤੇ। ਜਿੰਨੇ ਜੁੱਤੀਆਂ ਵੱਜਦੀਆਂ ਸੀ ਉਹਨੂੰ ਬੰਨ ਖੁੱਲਦਾ ਸੀ। ਫਿਰ ਕਹਿੰਦਾ ਸੀ ਹੋਰ ਮਾਰੋ। ਭਾਈ ਤਾਰੂ ਸਿੰਘ ਸਾਹਿਬ ਜੀ ਨੇ ਵਾਕ ਕਹੇ ਸੀ ਭਰੀ ਕਚਹਿਰੀ ਵਿੱਚ ਕਿ ਪੂਰੇ ਗੁਰੂ ਦੇ ਪੂਰੇ ਸਿੱਖ ਦਾ ਵਾਕ ਸੱਤ ਹੁੰਦਾ, ਸੰਸਾਰ ਵੇਖੇਗਾ, ਜੁੱਤੀਆਂ ਤੇਰੇ ਸਿਰ ਵਿੱਚ ਪੈਣਗੀਆਂ। ਹਾਕਮ ਦੇ ਸਿਰ ਵਿੱਚ ਜੁੱਤੀਆਂ ਵੱਜੀਆਂ ਭਾਈ ਤਾਰੂ ਸਿੰਘ ਸਾਹਿਬ ਦੀਆਂ। ਬਾਈਵੇਂ ਦਿਨ ਜੁੱਤੀਆਂ ਦੀ ਮਾਰ ਖਾਂਦਾ ਜ਼ਕਰੀਆ ਖਾਨ ਦਮ ਤੋੜ ਗਿਆ ਸੀਗਾ। ਜਦੋਂ ਮਰਿਆ ਜ਼ਕਰੀਆ, ਭਾਈ ਸਾਹਿਬ ਨੂੰ ਧਰਮਸ਼ਾਲਾ ਵਿੱਚ ਸਿੱਖਾਂ ਨੇ ਆਖਿਆ, ਮਹਾਰਾਜ ਜ਼ਕਰੀਆ ਖਾਨ ਮਰ ਗਿਆ ਏ। ਭਾਈ ਸਾਹਿਬ ਜੀ ਨੇ ਆਪਣੇ ਸਰੀਰ ਤੇ ਜਲ ਪਾਇਆ ਤੇ ਸਾਧ ਸੰਗਤ ਜੀ ਚੌਂਕੜੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਕੇ ਆਪਣੇ ਸਰੀਰ ਨੂੰ ਸ਼ਾਂਤ ਕੀਤਾ। ਉਸ ਸਮੇਂ ਸ਼ਹਾਦਤ ਪ੍ਰਾਪਤ ਕੀਤੀ। ਬਾਈ ਦਿਨ ਲੱਥੇ ਖੋਪੜੇ ਤੋਂ ਜਿਉਂਦੇ ਰਹੇ। ਭਾਈ ਸਾਹਿਬ ਦੀ ਕੁਰਬਾਨੀ ਇਹ ਵੀ ਸਾਬਤ ਕਰਦੀ ਹੈ ਕਿ ਗੁਰਮੁਖ ਆਵੈ ਜਾਏ ਨਸੰਗ, ਆਪਣੀ ਮਰਜ਼ੀ ਨਾਲ ਗੁਰਮੁਖਾਂ ਦਾ ਆਉਣਾ ਤੇ ਜਾਣਾ ਹੁੰਦਾ ਹੈ। ਖੋਪੜੀ ਲੱਥ ਗਈ ਪਰ ਸਰੀਰ ਆਪਣੀ ਮਰਜ਼ੀ ਨਾਲ ਛੱਡਿਆ। ਮਹਾਰਾਜ ਦੀ ਬਾਣੀ ਦਾ ਜਾਪ ਕਰਕੇ ਜੋਤ ਵਿੱਚ ਜੋਤ ਰਲ ਗਈ। ਜ਼ਕਰੀਆ ਖਾਨ ਨੂੰ ਨਰਕਾਂ 'ਚ ਪਾ ਕੇ ਭਾਈ ਸਾਹਿਬ ਜੀ ਨੇ ਸੱਚਖੰਡ ਨੂੰ ਪਿਆਨਾ ਕੀਤਾ। ਐਸੇ ਗੁਰਸਿੱਖਾਂ ਦੇ ਜੀਵਨ ਤੋਂ ਸਾਧ ਸੰਗਤ ਜੀ ਸਿੱਖੀ ਸਦਾ ਨਿਰਾਲੀ ਹੈ। ਇਹ ਸ਼ਕਤੀ ਮਹਾਰਾਜ ਜੀ ਦੇ ਨਾਮ ਕਰਕੇ, ਬਾਣੀ ਕਰਕੇ ਸਿੱਖਾਂ ਦੇ ਅੰਦਰ ਪ੍ਰਵੇਸ਼ ਕਰਦੀ ਹੈ। ਸਿੱਖ ਸਰੀਰ ਤੋਂ ਫਿਰ ਪਰੇ ਹੋ ਜਾਂਦੇ ਹੈ। ਉਹ ਅਵਸਥਾ, ਉਹ ਆਨੰਦ ਕੇਵਲ ਉਹ ਹੀ ਸਿੱਖ ਜਾਣਦਾ ਹੈ ਜਿਹਨੂੰ ਸਤਿਗੁਰੂ ਜੀ ਜਣਾ ਦਿੰਦੇ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਉਸ ਆਨੰਦ ਵਿੱਚ ਟਿਕਾ ਦਿੰਦੇ ਹੈ ਜਿੱਥੇ ਫਿਰ ਸਰੀਰ ਦੇ ਨੁਕਸਾਨ ਹੋਣ ਨਾਲ, ਸਰੀਰ ਦੀ ਹਾਨੀ ਨਾਲ, ਸਰੀਰ ਦੇ ਕੱਟਣ ਵੱਢਣ ਨਾਲ ਉਹ ਆਨੰਦ ਸਾਧ ਸੰਗਤ ਜੀ ਭੰਗ ਨਹੀਂ ਹੁੰਦਾ।
ਐਸੇ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਭਾਈ ਤਾਰੂ ਸਿੰਘ ਸਾਹਿਬ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ, ਭਾਈ ਸਾਹਿਬ ਦੀ ਅਦੁੱਤੀ ਸ਼ਹਾਦਤ ਨੂੰ ਨਮਸਕਾਰ ਹੈ, ਜਿਨ੍ਹਾਂ ਨੇ ਆਪਣਾ ਸਿੱਖੀ ਸਿਦਕ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ, ਬਾਜਾਂ ਵਾਲੇ ਸਤਿਗੁਰਾਂ ਦੇ ਦਰ ਪ੍ਰਵਾਨ ਚੜ੍ਹੇ, ਸਤਿਗੁਰੂ ਜੀ ਦੀ ਪ੍ਰੀਤ ਨੂੰ ਨਿਭਾਇਆ, ਸਿੱਖੀ ਦਾ ਪਿਆਰ ਨਹੀਂ ਛੱਡਿਆ, ਖੋਪੜਾ ਲੁਹਾ ਲਿਆ। ਇਹ ਹੈ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਪਿਆਰ, ਜੋ ਸਿੱਖ ਇਸ ਕਦਰ ਕਰਦੇ ਆ, ਆਪਣੇ ਆਪਾ ਨੂੰ ਵੀ, ਆਪਣੇ ਪ੍ਰਾਣਾਂ ਨੂੰ, ਆਪਣੇ ਸਰੀਰ ਨੂੰ, ਆਪਣੇ ਆਪੇ ਨੂੰ ਵਾਰ ਦਿੰਦੇ ਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ, ਕੌਮ ਦੇ ਅੰਦਰ ਇਹੋ ਜਿਹੇ ਸੂਰਬੀਰ ਯੋਧੇ ਹੋਣ ਜਿਹੜੇ ਧਰਮ ਦੇ ਨਾਲ ਪਿਆਰ ਕਰਨ, ਸਤਿਗੁਰੂ ਜੀ ਦੀ ਬਖਸ਼ੀ ਹੋਈ ਨਾਮ ਬਾਣੀ ਦੀ ਤਾਕਤ ਉਹਨਾਂ ਦੇ ਅੰਦਰ ਰਮੇ ਪ੍ਰਵੇਸ਼ ਕਰੇ। ਮਹਾਰਾਜ ਜੀ ਰਹਿਮਤ ਕਰਨ, ਕੌਮ ਦੇ ਉੱਤੇ ਬਖਸ਼ਿਸ਼ ਕਰਨ। ਸਤਿਗੁਰੂ ਦੀ ਅੰਮ੍ਰਿਤ ਬਾਣੀ।